ਸਾਰਿਆਂ ਨੂੰ ਪਤਾ ਹੈਗਾ ਕਿ ਇੱਕੀ ਦੀ ਸ਼ਾਮ ਨੂੰ ਅ, ਸੇਠ ਜਿਹੜੀ ਮੋਬਾਈਲ ਸ਼ਾਪ ਦੇ ਉੱਤੇ ਅ, ਇੱਕ ਦੋ ਅਣਪਛਾਤੇ ਮੂੰਹ ਢੱਕੇ ਅਨਮਾਸਕਡ ਮੋਟਰਸਾਈਕਲ ਬੋਰਨ ਮੁੰਡਿਆਂ ਨੇ ਫਾਇਰਿੰਗ ਕੀਤੀ ਸੀਗੀ। ਉਹਦੇ ਪੁਸ਼ਟਭੂਮੀ ਇਹ ਹੈਗੀ ਕਿ ਇਸ ਨੂੰ ਅ, ਜਿਹੜੇ ਇਹਨਾਂ ਦੇ ਮਾਲਕ ਨੇ ਇਹਨਾਂ ਨੂੰ ਅ, ਨਿਸ਼ਾਨ ਜੋੜੀਆਂ ਵੱਲੋਂ ਜਿਹੜਾ ਗੈਂਗਸਟਰ ਹੈਗਾ, ਜਿਹੜਾ ਬਾਹਰ ਭੱਜਿਆ ਹੋਇਆ ਹੈਗਾ, ਉਹ ਇਹਨਾਂ ਨੂੰ ਦੋ ਕਰੋੜ ਦੀ ਫਿਰੌਤੀ ਮੰਗ ਰਿਹਾ ਸੀ ਇਹਨਾਂ ਤੋਂ। ਨਾ ਦੇਣ ਦੀ ਸੂਰਤ ਦੇ ਵਿੱਚ ਉਹਨਾਂ ਨੇ ਇਹਨਾਂ ਉੱਤੇ ਫਾਇਰਿੰਗ ਕਰਵਾਈ ਹੈਗੀ ਹੈ, ਜਿਹੜੇ ਮੋਟਰਸਾਈਕਲ ਤੇ ਜਿਹੜੇ ਦੋ ਨੌਜਵਾਨ ਆਏ ਆ ਉਦੋਂ, ਜਿਨ੍ਹਾਂ ਦੇ ਮੂੰਹ ਢੱਕੇ ਹੋਏ ਸੀਗੇ। ਅ, ਉਸ ਸੰਬੰਧ ਵਿੱਚ ਜਿਹੜੇ ਸੰਬੰਧਿਤ ਬੀਐਨਐਸ ਦੇ ਸੈਕਸ਼ਨ ਸੀਗੇ, ਉਹਨਾਂ ਸੰਬੰਧ ਵਿੱਚ ਸਿਵਲ ਲਾਈਨ ਥਾਣਾ ਬਟਾਲਾ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਸੀ। ਉਹਦੇ ਵਿੱਚ ਇਹ ਹੈ ਕਿ ਮੌਜੂਦਾ ਐਸਐਸਪੀ ਸਾਹਿਬ ਨੇ ਅ, ਮੇਰੇ ਖਿਆਲ ਉਸੇ ਦਿਨ ਹੀ ਜੁਆਇਨ ਕੀਤਾ ਸੀ ਜਿਸ ਦਿਨ ਇਹ ਹੋਇਆ, ਅ, ਇਹ ਵਾਰਦਾਤ ਹੋਈ ਹੈ, ਤੇ ਉਸੇ ਦਿਨ ਤੋਂ ਹੀ ਐਸਐਸਪੀ ਸਾਹਿਬ ਆਪਣੇ ਜੇਰੇ ਨਿਗਰਾਨੀ ਖੁਦ ਹੀ ਅ, ਇਸ ਸਾਰੇ ਕੇਸ ਨੂੰ ਟਰੇਸ ਕਰਨ ਵਿੱਚ ਜੁਟੇ ਹੋਏ ਸਨ, ably supported by our C I A led by S P Gurpratap, C I A inspector Sukhraj, city ਦੇ ਡੀਐਸਪੀ ਡੀਐਸਪੀ ਸੰਜੀਵ, ਅ, ਜੋਗਾ ਸਿੰਘ ਜੀ, ਤੇ ਇਹ ਸਾਰੇ ਇਹਦੇ ਵਿੱਚ ਇਹਨਾਂ ਨੇ ਟੀਮ ਬਣਾਈ ਸੀਗੀ ਆਪਣੀ ਨਿਗਰਾਨੀ ਹੇਠ ਐਸਐਸਪੀ ਸਾਹਿਬ ਨੇ, ਤੇ ਵੱਖ-ਵੱਖ ਟੀਮਾਂ ਨੂੰ ਵੱਖ-ਵੱਖ ਰੋਲ ਅਸਾਈਨ ਕੀਤੇ ਸੀਗੇ। ਸਭ ਨਾਲੋਂ ਵੱਡਾ ਚੈਲੰਜ ਇਸ ਤਰ੍ਹਾਂ ਇਹ ਹੁੰਦਾ ਕਿ ਜਦੋਂ ਮਾਸਕਡ ਹੋਣ ਤੇ ਉਹਨਾਂ ਉਹਨਾਂ ਦੀ ਪਹਿਚਾਣ ਕਿਵੇਂ ਕੀਤੀ ਜਾਵੇ, ਤੇ ਇਹਨਾਂ ਨੇ ਬੜਾ ਮਤਲਬ ਮਿਹਨਤ ਤੇ ਮੁਸ਼ੱਕਤ ਨਾਲ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਕੜੀ ਨਾਲ ਕੜੀ ਜੋੜਦੇ ਹੋਏ ਪਹਿਲਾਂ ਤਾਂ ਉਸ ਮੁਜਰਮਾਂ ਦੀ ਅ, ਪਹਿਚਾਣ ਕੀਤੀ ਕਿ ਇਹਦੇ ਵਿੱਚ ਕਿਹੜੇ ਜਿਹੜੇ ਮੁਜਰਮ ਸੀ ਜਿਹੜੇ ਇਸ ਕ੍ਰਾਈਮ ਦੇ ਵਿੱਚ ਇਨਵੋਲਵ ਸੀ, ਜਿਨ੍ਹਾਂ ਨੇ ਇਹ ਫਾਇਰਿੰਗ ਕੀਤੀ ਸੀ। ਤਾਂ ਉਸ ਜਦੋਂ ਹੀ ਇਹ ਸਾਰੇ ਪਹਿਚਾਣ ਹੋ ਗਈ ਸੀਗੀ ਤੇ ਫਿਰ ਵੱਖ-ਵੱਖ ਥਾਂ ਤੇ ਅਸੀਂ ਅ, ਜਿਹਨੂੰ ਕਹਿੰਦੇ ਆ ਛਾਪਾ ਮਾਰੀ ਜਾਂ ਸਾਡਾ ਕੋਈ ਅਸੀਂ ਉੱਥੇ ਆਪਦੇ ਸਪੋਟਰਸ ਲਾਉਂਦੇ ਆ, ਉਹਨਾਂ ਨੂੰ ਆਇਡੈਂਟੀਫਾਈ ਕਰ ਉਹਨਾਂ ਨੂੰ ਉਹਨਾਂ ਦੀ ਮੂਵਮੈਂਟਸ ਨੂੰ ਜਾਂ ਕਦੋਂ ਨਿਕਲਣ, ਉਹਨਾਂ ਨੂੰ ਫੜਨ ਲਈ। ਤਾਂ ਸਾਨੂੰ ਅੱਜ ਅ, ਕਿਉਂਕਿ ਜੋ ਅਸੀਂ ਉਹਨਾਂ ਨੂੰ ਪਹਿਚਾਣ ਕਰ ਚੁੱਕੇ ਸੀਗੇ ਤੇ ਸਾਨੂੰ ਇੱਕ ਅਮ, ਭਰੋਸੇ ਦੇ ਸੂਤਰ ਤੋਂ ਪਤਾ ਲੱਗਾ ਕਿ ਅ, ਇੱਕ ਉਹਨਾਂ ਦੇ ਵਿੱਚ ਜਿਹੜਾ ਮੁਜਰਮ ਸੀਗਾ ਕਮਲਜੀਤ ਏਲੀਅਸ ਲਵਜੀਤ, ਜਿਹੜਾ ਕਿ ਵੈਰੋਵਾਲ ਦਾ ਰਹਿਣ ਵਾਲਾ ਹੈਗਾ, ਉਹ ਸ਼ਾਹਜਹਾਂਪੁਰ ਜੱਜਾਂ ਅ, ਡੇਰਾ ਬਾਬਾ ਨਾਨਕ ਦੇ ਏਰੀਏ ਦੇ ਵਿੱਚ ਅ, ਅ, ਕੋਈ ਵਾਰਦਾਤ ਕਰਨ ਦੀ ਫਿਰਾਕ ਦੇ ਵਿੱਚ ਹੈਗਾ। ਜੇਕਰ ਟਰੈਪ ਲਾਇਆ ਜਾਵੇ ਤਾਂ ਉਸ ਨੂੰ ਅ, ਕਾਬੂ ਕੀਤਾ ਜਾ ਸਕਦਾ। ਤਾਂ ਸੂਚਨਾ ਮਿਲਣ ਦੇ ਆਧਾਰ ਤੇ ਹੀ ਬਿਨਾਂ ਕਿਸੇ ਸਮੇਂ ਗਵਾਏ ਐਸਐਸਪੀ ਸਾਹਿਬ ਨੇ ਸਾਰੇ ਆਪਰੇਸ਼ਨ ਨੂੰ ਆਪ ਪਰਸਨਲੀ ਇਸ ਨੂੰ ਆਪਣਾ ਇਸ ਨੂੰ ਨਿਗਰਾਨੀ ਹੇਠ ਐਗਜ਼ੀਕਿਊਟ ਕਰਵਾਇਆ ਹੈਗਾ ਤੇ ਕਰੀਬ ਨੌਂ ਵਜੇ ਦੇ ਅੱਜ ਸਵੇਰੇ ਕਰੀਬ ਸਾਢੇ ਅੱਠ ਨੌਂ ਦੇ ਵਿੱਚ ਇਸ ਮੁਜਰਮ ਨੂੰ ਜਦੋਂ ਅਸੀਂ ਸਪੌਟ ਕੀਤਾ ਹੈਗਾ ਤੇ ਇਸ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਹੈ ਤੇ ਇਸ ਨੇ ਮੋਟਰਸਾਈਕਲ ਸਵਾਰ ਸੀਗਾ ਤੇ ਭੱਜਣ ਦੀ ਇਸ ਨੇ ਸਫਲ ਕੋਸ਼ਿਸ਼ ਕੀਤੀ ਹੈ। ਉਸੇ ਦੌਰਾਨ ਹੀ ਇਹਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ, ਜਿਹੜਾ ਕਿ ਸਬ ਇੰਸਪੈਕਟਰ ਹਰਜਿੰਦਰ ਸਿੰਘ ਜਿਹੜੇ ਸਿਵਲ ਲਾਈਨ ਦੇ ਐਸਐਚਓ ਸੀਗੇ, ਉਹਨਾਂ ਵੱਲੋਂ ਇਹ ਕੀਤੀ ਜਾ ਰਹੀ ਸੀਗੀ ਅਗਵਾਈ ਇਸ ਟੀਮ ਦੀ, ਤੇ ਉਹਦੇ ਤੇ ਫਾਇਰਿੰਗ ਕੀਤੀ ਹੈਗੀ ਹੈ। ਜਵਾਬੀ ਫਾਇਰ ਦੇ ਵਿੱਚ ਇਹ ਇੰਜਰਡ ਹੈਗਾ, ਜਿਸ ਨੂੰ ਨੇੜਲੇ ਹਸਪੀਟਲ ਦੇ ਵਿੱਚ ਉਪਚਾਰ ਲਈ ਭੇਜ ਦਿੱਤਾ ਗਿਆ ਹੈ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਜਿਹੜੀਆਂ ਗੱਲਾਂ ਸਾਹਮਣੇ ਆਈਆਂ, ਉਹ ਇਹ ਆ ਕਿ ਇਹ ਨਿਸ਼ਾਨ ਜੋੜੀਆਂ ਦੇ ਕਹਿਣ ਤੇ ਹੀ ਸਾਰਾ ਕ੍ਰਾਈਮ ਕਰਦੇ ਸੀਗੇ। ਬਾਕੀ ਡਿਟੇਲਸ ਜਿਸ ਤਰ੍ਹਾਂ ਇਹ ਕਾਬਲ ਹੋਏਗਾ ਕਰਨ ਦੇ, ਅਸੀਂ ਤੁਹਾਨੂੰ ਉਹਦੇ ਨਾਲ ਅਪਡੇਟ ਕਰ ਦਿਆਂਗੇ। ਜਿਹੜਾ ਦੂਜਾ ਸਾਥੀ ਹੈ, ਉਹ ਵੀ ਆਇਡੈਂਟੀਫਾਈ ਹੋ ਗਿਆ ਹੈ, ਉਸ ਉਹਦੀ ਧਰਪਕੜ ਲਈ ਛਾਪੇਮਾਰੀ ਜਾਰੀ ਹੈ। ਜਿਸੇ ਤਰ੍ਹਾਂ ਹੀ ਉਹ ਦੂਜਾ ਸ਼ਖਸ ਕਾਬੂ ਆਉਂਦਾ, ਆਇਡੈਂਟੀਫਾਈਡ ਹੈ, ਉਹਦੀ ਡਿਟੇਲ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦਾ because it will hamper our investigation. Otherwise he has been identified. ਅਸੀਂ ਉਹਨੂੰ ਛੇਤੀ ਉਹਨੂੰ ਅਸੀਂ ਗ੍ਰਿਫਤਾਰ ਕਰ ਹਲੇ ਹਲੇ ਸਰਦਾਰ ਸਾਹਿਬ, ਹਲੇ ਤਾਂ ਤੁਹਾਡੇ ਸਾਹਮਣੇ ਹੀ ਇਹ ਸਾਰਾ ਕੁਝ ਹੋਇਆ।
ਕਿੰਨੀਆਂ ਵਾਰਦਾਤਾਂ 'ਚ ਸ਼ਾਮਲ ਹੈ ਤੇ ਕੀ ਕੀ
ਹਲੇ ਤਾਂ ਹਲੇ ਉਹ ਪੁੱਛਗਿੱਛ ਦੇ ਮਤਲਬ ਅਸੀਂ ਹਲੇ ਯੋਗ ਨਾਲ ਤਾਂ ਉਹਦਾ ਉਪਚਾਰ ਚੱਲ ਰਿਹਾ। ਜਿਸੇ ਤਰ੍ਹਾਂ ਹੀ ਹੋਏਗਾ, everything will be transparent, everything will be updated. ਜੋ ਜੋ ਉਹ ਉਹਨਾਂ ਦੇ ਡਿਸਕਲੋਜ਼ਰਸ ਹੋਣਗੇ, ਜਿਸ ਤਰ੍ਹਾਂ ਸਾਡੀ ਕੋਈ ਇਨਵੈਸਟਿੰਗ, ਸਾਡੇ ਕੋਈ ਪੈਂਡਿੰਗ ਕੇਸਿਸ ਜਿਹਨਾਂ ਦੀ ਸ਼ਮੂਲੀਅਤ ਪਾਈ ਜਾਏਗੀ, ਉਸ ਤਰ੍ਹਾਂ ਹੀ ਤੁਹਾਨੂੰ ਸਾਰਾ ਅਪਡੇਟ ਦੇ ਦਿੱਤਾ ਜਾਏਗਾ।
ਸਰ, ਫਿਰੌਤੀ ਕਿੰਨੀ ਮੰਗੀ ਗਈ ਸੀ ਔਰ ਦੋਵਾਂ ਪਾਸੋਂ ਕਿੰਨੀ ਫਾਇਰਿੰਗ ਹੋਈ?
ਇਹ ਤਾਂ ਫਾਇਰਿੰਗ ਤਾਂ ਜਿਹੜੇ ਹੁੰਦੀ ਹੈ ਨਾ, ਜਦੋਂ ਉਧਰੋਂ ਕਿੰਨੀ ਹੁੰਦੀ ਉਹ ਐਫ ਐਸ ਐਲ ਦੀ ਰਿਪੋਰਟ ਤੋਂ ਹੀ ਪਤਾ ਲੱਗਦਾ। ਸੋ ਉਹਨੇ ਕਿੰਨੇ ਕੀਤੇ ਉੱਥੇ, ਕਿਉਂਕਿ ਮੌਕੇ ਤੇ ਖੋਲ ਕੋਈ, ਕਿਉਂਕਿ you know ਜਦੋਂ ਰਿਬਾਊਂਡ ਮਾਰਦਾ ਖੋਲ ਕਿੱਧਰ ਜਾਂਦਾ, ਉਹ ਤਾਂ ਸਾਰਾ ਐਫ ਐਸ ਐਲ ਦੀ ਜਦੋਂ ਇੱਕ ਵਾਰੀ final, it will it will be you know early time days to tell me ਕਿ ਇੰਨੇ ਫਾਇਰ ਉਧਰੋਂ ਹੋਏ, ਇੰਨੇ ਫਾਇਰ। ਸਾਰੀ ਹਲੇ ਟੀਮ ਉਧਰ ਹੀ ਹੈਗੀ ਹੈ। ਸੋ ਉਹ ਆਪਣੇ ਆਪਣਾ ਆਪਣਾ ਅਸਲਾ ਚੈੱਕ ਕਰਨਗੇ, ਉਹ ਦੇਖਣਗੇ ਵੀ ਉਹਨੂੰ ਕਿੰਨੇ ਲੈ ਕੇ ਚੱਲੇ ਸੀ, ਕਿੰਨੇ ਫਾਇਰ ਕੀਤੇ। ਅਸੀਂ ਤਾਂ ਸਾਡੇ
ਸਰ, ਕਿਹਾ ਕਿ ਹੋਰ ਵੀ ਕਿਸੇ ਵਾਰਦਾਤ ਇਨਵੋਲਵ ਹੈਗੀ ਹੈ?
ਹਾਂਜੀ, ਮੈਂ ਦੱਸਿਆ ਜਿਵੇਂ ਹਲੇ ਤਾਂ ਹਲੇ ਤਾਂ ਇਸ ਨੂੰ ਕਾਬੂ ਹੀ ਕੀਤਾ ਗਿਆ ਹੈ।
ਹੋਰ ਵੀ ਇਹਨਾਂ ਨੇ ਕੋਈ ਵਾਰਦਾਤ ਵਾਰਦਾਤ ਕੀਤੀ ਹੈ?
ਇਸ ਤੋਂ ਫਿਰ ਗਹਿਨ ਪੁੱਛਗਿੱਛ ਹੋਏਗੀ। ਜਿਸ ਤਰ੍ਹਾਂ ਵੀ ਕੋਈ ਬਾਕੀ ਜਿਹੜੀਆਂ ਗੱਲਾਂ ਸਾਹਮਣੇ ਆਉਣਗੀਆਂ, ਇਹਨਾਂ ਟਰਾਂਸਪੇਰੈਂਟ ਵੇ ਅਪਡੇਟ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਦਿੱਤੀਆਂ ਜਾਣਗੀਆਂ।
ਸਰ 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 ਇਹਨਾਂ ਦੇ ਜਿਹੜੇ ਹੈਂਡਲਰ ਹੁੰਦੇ ਨੇ, ਉਹ ਤਕਰੀਬਨ ਇਹ ਪਤਾ ਚੱਲਦਾ ਕਿ ਵਿਦੇਸ਼ 'ਚ ਬੈਠੇ ਹੋਏ ਨੇ, ਪਰ ਜਦੋਂ ਇਹਨਾਂ ਕੋਲ ਵਾਰਦਾਤ ਇੱਥੇ ਕਰਾਉਂਦੇ ਨੇ ਤੇ ਇਹ ਛੋਟੀ ਛੋਟੀ ਉਮਰ ਦੇ ਸਾਰੇ ਨੌਜਵਾਨ ਨੇ, ਕਿਹੜੇ ਲਾਲਚ ਵਸ ਆ ਕੇ ਇਹ ਉਹਨਾਂ ਦੇ ਕਹਿਣ ਤੇ ਇੱਥੇ ਵਾਰਦਾਤ ਕਰ ਦਿੰਦੇ ਨੇ?
ਕੀ ਕੀ ਫੜਿਆ ਗਿਆ ਜੀ ਪੈਸਾ?
ਥੋੜਾ ਬੜਾ ਵਾਜਬ ਜਿਹਾ ਕੁਐਸਚਨ ਹੈ ਜਿਹੜਾ ਜਿਹੜਾ ਕਿ ਮੰਦਭਾਗਾ ਵੀ ਹੈਗਾ, ਜਿਸ ਵਿੱਚ ਸਾਰੇ ਜਿਹੜੇ ਨੌਜਵਾਨ ਹੈ ਉਹ ਇਸ ਦਲਦਲ ਦੇ ਵਿੱਚ ਤੇ ਵਿੱਚ ਫਸਦੇ ਜਾ ਰਹੇ ਨੇ। ਪ੍ਰਲੋਭਨ ਇਹਨਾਂ ਨੂੰ ਦਿੰਦੇ ਆ ਕਿ ਅਸੀਂ ਤੁਹਾਨੂੰ ਬਾਹਰ ਕੱਢ ਲਾਂਗੇ, ਵਿਦੇਸ਼ ਵਿੱਚ ਕੱਢ ਲਾਂਗੇ ਅਸੀਂ ਤੁਹਾਨੂੰ। ਇਹਦੇ ਵਿੱਚ ਇੱਕ ਇੱਕ ਬੜੀ ਜਿਹੜੀ ਟ੍ਰੈਂਡ ਜਿਹੜਾ ਸਾਡੇ ਸਾਹਮਣੇ ਆਇਆ ਹੈਗਾ, ਇਹ ਕੀ ਕਰਦੇ ਹੈਗੇ ਆ, ਜਿਹੜੀ ਬੜੀ ਮੰਦਭਾਗੀ ਜਿਹੜੀ ਗੱਲ ਹੈਗੀ ਹੈ। ਦੇਖੋ, ਆਪਣੇ ਪੰਜਾਬ ਦੇ ਵਿੱਚ ਜਦੋਂ ਪੁਰਾਣਾ ਸਮਾਂ ਸੀਗਾ ਤੇ ਸਾਰਿਆਂ ਦੇ ਮੂੰਹ 'ਚ ਬਾਣੀ ਸੀ, ਕੋਈ ਮੰਦਰ ਜਾਂਦਾ ਸੀ, ਕੋਈ ਗੁਰਦੁਆਰੇ ਜਾਂਦਾ ਸੀ, ਸਾਰੇ ਕਿਰਤ ਕਰਦੇ ਸੀ ਤੇ ਜਿਵੇਂ ਬਾਬਾ ਨਾਨਕ ਦਾ ਸੰਦੇਸ਼ ਸੀਗਾ। ਹੁਣ ਤਾਂ ਮੂੰਹ ਦੇ ਵਿੱਚ ਹੈਰੋਇਨ ਪਾਤੀ ਹੈ, ਹੱਥ 'ਚ ਤੁਹਾਡੇ ਪਿਸਤੌਲਾਂ ਫੜਾਤੀਆਂ ਵੀ ਤੁਸੀਂ ਇਹ ਕੰਮ ਕਰੋ। ਆਪ ਬੜੇ ਆਰਾਮ ਨਾਲ ਵਧੀਆ ਵਿਦੇਸ਼ ਦੇ ਵਿੱਚ ਜ਼ਿੰਦਗੀ ਬਿਤਾ ਰਹੇ ਨੇ। ਇਹਨਾਂ ਤੋਂ ਐਕਸਟੋਰਸ਼ਨ ਦਾ ਪੈਸਾ ਕੁਛ ਕਈਆਂ ਤੋਂ ਮਿਲ ਜਾਂਦਾ ਹੈ, ਕਈਆਂ ਤੋਂ ਨਹੀਂ ਮਿਲਦਾ। ਹੁਣ ਇਹਨਾਂ ਨੂੰ ਕੀ ਮਿਲਦਾ? ਜਦੋਂ ਅਸੀਂ ਇਨਵੈਸਟੀਗੇਸ਼ਨ ਜਾਂ ਇੰਟਰੋਗੇਸ਼ਨ ਕਰਦੇ ਹਾਂ, ਇਹਨਾਂ ਨੂੰ ਬਹੁਤ ਹੀ ਘੱਟ ਰਕਮ ਦੇ ਵਿੱਚ ਇਹਨਾਂ ਤੋਂ ਕਰਾ ਲਿੱਤਾ ਜਾਂਦਾ, ਇਹਨਾਂ ਦੀ ਮਜਬੂਰੀ ਦਾ ਕਹਿ ਲਓ ਫਾਇਦਾ ਉਠਾ ਲਿਆ, ਇਹਨਾਂ ਨੂੰ ਨਸ਼ੇ ਦੇ ਉੱਤੇ ਲਾ ਲਿਆ, ਇਹਨਾਂ ਨੂੰ ਲਾਲਚ ਦਿੱਤਾ ਵੀ ਅਸੀਂ ਤੁਹਾਨੂੰ ਬਾਹਰ ਕੱਢ ਲਾਂਗੇ। ਤੇ ਉਸ ਚੱਕਰ ਦੇ ਵਿੱਚ ਜਿਹੜੀ ਇਹ ਹੈ ਜਿਹੜੀ ਨੌਜਵਾਨੀ ਹੈਗੀ ਆ ਜਾਂ ਬੰਦੇ ਫਸ ਰਹੇ ਨੇ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਅਪੀਲ ਕਰਾਂਗਾ ਕਿ ਇਹਨਾਂ ਦੇ ਝਾਂਸੇ 'ਚ ਨਾ ਆਓ। ਇਹ ਯੂਜ਼ ਐਂਡ ਥਰੋ ਪਾਲਿਸੀ ਹੈਗੀ ਹੈ, ਇਹਨਾਂ ਨੇ ਤੁਹਾਨੂੰ ਕੋਈ ਤੁਹਾਡੀ ਪੈਰਵੀ ਨਹੀਂ ਕਰਨੀ। ਇਹਨਾਂ ਨੇ ਤੁਹਾਨੂੰ ਐਵੇਂ ਆਪਦਾ ਆਪਦਾ ਵਰਚਸਵ ਕਾਇਮ ਕਰਨ ਲਈ ਵੀ ਸਾਡੀਆਂ ਫਿਰੌਤੀਆਂ ਦੀ ਜਿਹੜੀ ਹੈਗੀ ਸਾਡਾ ਦਬਦਬਾ ਵਾਝੇ। ਇਹਨਾਂ ਨੂੰ ਗੈਂਗਸਟਰ ਕਹਿਣਾ, ਇਹਨਾਂ ਨੂੰ ਗਲੋਰੀਫਾਈ ਕਰਨਾ ਵੀ ਕੋਈ ਬਹੁਤ ਚੰਗੀ ਗੱਲ ਨਹੀਂ ਹੈ। ਇਹ ਤਾਂ ਐਵੇਂ ਬਦਮਾਸ਼ ਨੇ ਜਿਹੜੇ ਮਤਲਬ ਜਿਵੇਂ ਜੇ ਕੋਈ ਇਹਨਾਂ ਲਈ ਟਰਮ ਐਵੇਂ ਗੁੰਡੇ ਬਦਮਾਸ਼ ਨੇ ਗਲੀਆਂ ਵਾਲੇ, ਹੁਣ ਮਤਲਬ ਥੋੜ੍ਹਾ ਜਿਹਾ ਉੱਠ ਕੇ ਬਾਹਰ ਜਾ ਕੇ ਆਪਦੇ ਆਪ ਨੂੰ ਉਹ ਜਿਵੇਂ ਕਹਿੰਦੇ ਆ ਫੇਸਬੁੱਕ ਉੱਤੇ ਟਾਈਪ ਪੇਪਰ ਟਾਈਗਰ ਬਣੇ ਹੋਏ ਆ ਜੀ, ਅਸੀਂ ਉੱਥੋਂ ਧਮਕੀ ਦਿੱਤੀ, ਉਹ ਬਾਹਰ ਬੈਠੇ ਆ ਆਪਣੇ ਵਿਚਾਰੇ ਨੌਜਵਾਨਾਂ ਦਾ ਮਿਸਯੂਜ਼ ਕਰਕੇ ਤੇ ਉਹਨਾਂ ਤੋਂ ਗਲਤ ਕੰਮ ਕਰਵਾ ਕੇ ਉਹਨਾਂ ਨੂੰ ਸਮਾਂ ਦੀ ਦਲਦਲ 'ਚ ਸਿੱਟ ਰਹੇ ਨੇ। ਆਪ ਤਾਂ ਉਸ ਤੋਂ ਨਿਕਲ ਗਏ, ਇਹਨਾਂ ਨੂੰ ਵਿੱਚ ਹੋਰ ਫਸਾ ਰਹੇ ਨੇ।
ਸਰ, ਨਿਸ਼ਾਨ ਜੌਲੀਆ ਦਾ ਜੇ।
ਜਿਹੜਾ ਇਹਦਾ ਕੋਲ ਅਸਲਾ ਬਰਾਮਦ ਹੋਇਆ ਜੀ, ਉਹਦੇ ਬਾਰੇ ਕੋਈ ਪਤਾ ਲੱਗ ਸਕਿਆ ਸਰ? ਜਿਹੜਾ ਅਸਲਾ ਇਹਦੇ ਕੋਲ ਬਰਾਮਦ ਹੋਇਆ ਜੀ, ਉਹਦੇ ਬਾਰੇ ਕੋਈ ਪਤਾ ਲੱਗ ਸਕਿਆ ਕਿੱਥੋਂ ਲਿਆ ਗਿਆ?
ਹਾਂਜੀ ਹਾਂਜੀ, ਹਾਂ, ਉਹ ਹਲੇ ਫਿਲਹਾਲ ਤਾਂ ਗਲੋਕ ਨੌਂ ਐਮ ਐਮ ਦਾ ਪਿਸਟਲ ਤੋਂ ਰਿਕਵਰ ਹੋਇਆ।
ਸਰ, ਬਟਾਲਾ ਪੁਲਿਸ ਬੜਾ ਵਧੀਆ ਕੰਮ ਕਰ ਰਹੀ ਹੈ, no doubt sir. Bad elements ਆਪਣੇ ਦੱਬਾਂ ਦੇ ਵਿੱਚ ਲਾ ਕੇ ਹਥਿਆਰ ਲਗਾਤਾਰ ਸੜਕਾਂ ਤੇ ਚੱਲਦੇ ਨੇ। ਟ੍ਰੈਫਿਕ ਪੁਲਿਸ ਜਿਹੜੇ ਦੂਸਰੇ ਆਮ ਲੋਕ ਨੇ ਉਹਨਾਂ ਦੇ ਚਲਾਨ ਵੀ ਕਰਦੀ ਬਹੁਤ। ਸਰ, ਲਗਾਤਾਰ ਇਹਨਾਂ ਦੇ ਚੱਲਣਾ ਉੱਥੇ ਸਰ ਕਿਤੇ ਨਾ ਕਿਤੇ ਨਾਕਾਬੰਦੀ ਸਰ ਕਮੀ ਹੋ ਜਾਂਦੀ ਕਿ ਉਦੋਂ ਹੱਥ ਨਹੀਂ ਆਉਂਦੇ।